ਲੋ ਵੀ ਮਿੱਤਰੋ, ਆਪਾਂ ਪਹੁੰਚੇ ਸਹੌਲੀ। ਟਰਾਲੀ ਅੱਜ ਆਪਣੀ ਮਿਲ ਰਹੀ ਹੈ। ਜੈਕ ਜੁੱਕ ਚੱਕ ਕੇ ਦੇਖ ਰਹੇ ਆ। ਆਪਾਂ ਨੇ ਝੁੱਲੇ ਵਾਲਾ ਹਿੱਸਾ ਲਵਾਇਆ, ਝੁੱਲੇ ਵਾਲਾ ਹਿੱਸਾ ਵੀ ਚੱਕ ਕੇ ਦੇਖ ਲਿਆ, ਪਿੱਛੇ ਜੈਕ ਲਾਇਆ ਉਸਕੇ। 24x8 size ਹੈ ਆਪਣੀ ਟਰਾਲੀ ਦਾ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ। ਇੱਕ ਮਾ ਜੌਨ ਡੀਅਰ ਕਾ ਲਾ ਦਿਆ, ਇੱਕ ਮਾ ਹਾਲੈਂਡ ਕਾ ਲਾ ਦਿਆ। ਝੁੱਲੇ ਵਾਲਾ ਹਿੱਸਾ ਏ, ਜੈਕ ਜੁੱਕ ਲੱਗਦਾ ਕਰਦੇ ਇਹਨੂੰ। ਪਿਛਲਾ ਹਿੱਸਾ, ਪਿਛਲੇ ਟਾਇਰ ਚੱਕ ਹੋ ਜੇ ਕਰੇ ਖਾਲੀ ਕੇ ਵਿੱਚ। ਉਹ ਥੱਲੇ ਜੈਕ ਲਾਇਆ ਵਾ। ਬਾਕੀ ਆਹ ਜੋਬਨ ਕੀ ਫੋਟੋ ਤੇ ਪਿੱਛੇ ਡਾਲੇ ਪਰ ਫੋਟੋ ਲੱਗਣੀ ਹਲੇ, ਉਹ ਰਹਿ ਰਹੀ ਹੈ ਪੁਆਧ ਵਾਲੇ। ਥੋੜਾ ਥੋੜਾ ਕੰਮ ਰਹਿ ਰਿਹਾ ਟੱਚਿੰਗ ਪਚਿੰਗ ਦਾ, ਅੱਜ ਹੋ ਜਾਏਗਾ ਓਕੇ ਐਨ। ਸ਼ਾਮ ਤੱਕ ਆਪਾਂ ਨੂੰ ਮਿਲ ਜੂਗੀ ਐਨ ਰੈਡੀ। ਲੋ ਜੀ, ਉਹ ਲੱਗ ਰਿਹਾ ਝੁੱਲੇ ਵਾਲਾ ਜੈਕ ਆਪਣਾ। ਇਹ ਆਪਾਂ ਨੇ ਟਾਇਰ ਫ੍ਰੀ ਕਰਨੇ ਪਿੱਛੇ ਵਾਲੇ। ਲੱਗ ਗਿਆ, ਸੈਟਿੰਗ ਜੀ ਕਰ ਰਹੇ ਆ ਇਸਕੀ ਮਾੜੀ ਮੋਟੀ। ਮੌਕੇ ਪਰ ਸਲਾਹ ਬਣੀ ਲਵਾਣੇ ਕੀ ਆਹ। ਬਾਕੀ ਓਕੇ ਆ ਕੰਮ। ਜੈਕ ਵੀ ਚੱਕ ਕੇ ਦੇਖਿਆ, ਥੋੜਾ ਤੇਲ ਘੱਟ ਤਾ, ਤੇਲ ਪਾ ਦਿੱਤਾ ਤੁਹਾਨੂੰ। ਬਾਕੀ ਓਕੇ ਆ। ਲੋ ਵੀ ਮਿੱਤਰੋ, ਲਾਈਟਾਂ ਲੂਟਾਂ ਚਲਾਤੀਆਂ, ਟਾਇਰ ਵੀ ਹੋ ਗਏ ਐਨ ਓਕੇ, ਜੈਕ ਲੱਗ ਗਿਆ। ਬਸ ਫੋਟੋ ਰਹਿ ਗਈ, ਫੋਟੋ ਆਪਣੀ ਉਹ ਪਈ ਹੈ ਬਣੀ ਵੀ। ਆਪਣੇ ਸਾਰੇ ਮਸ਼ੀਨਾਂ ਮਸ਼ੂਨਾਂ ਕੀ, ਟਰੈਕਟਰਾਂ ਦੀ ਫੋਟੋ। ਸਟਿੱਕਰ ਵੀ ਲੱਗ ਗਏ, 5210 ਹਾਲੈਂਡ 6500। ਲਾਈਟਾਂ ਲੂਟਾਂ ਸਾਰੀਆਂ ਲੱਗ ਗਈਆਂ। ਜੋਬਨ ਕੀ ਫੋਟੋ ਉੱਪਰ ਡਾਲੇ ਪਰ ਬੜੀ ਰਹਿ ਗਈ ਫੋਟੋ ਬਸ। ਹਾਂ, ਝੁੱਲੇ ਵਾਲਾ ਹਿੱਸਾ ਆਪਣਾ ਜੈਕ ਲੱਗਦਾ ਹੋ ਗਿਆ, ਟਾਇਰ ਚੱਕ ਹੋ ਗਿਆ। ਟਾਇਰ ਫ੍ਰੀ ਆ, ਹਾਂ, ਪਿੱਛੇ ਵਾਲੇ ਪਰ ਵਜਨ ਹੈ। ਪਹੁੰਚੇ ਹੋਏ ਆਪਣੇ ਸਾਰੇ, ਬਾਕੀ ਖੜੇ ਆ ਸਾਰੇ ਆਪਣੇ। ਇਸ ਤਰ੍ਹਾਂ ਖਾਲੀ ਖੁੱਲੀ ਲੈਣੀ ਹੋਵਾ, ਫਿਰ ਬੰਦਾ ਟਾਇਰ ਚੱਕ ਕੇ ਆ ਜਾ। ਭਰੀ ਮੈਂ ਚਲੋ ਲੱਗ ਗਏ ਚੱਕ 8 ਕੇ 8 ਖਾਲੀਆਂ, ਬੰਦਾ ਫਰੰਟ ਵਾਲੇ ਜਾਂ ਬੈਕ ਵਾਲੇ ਜਿਹੜੇ ਮਰਜ਼ੀ ਟਾਇਰ ਚੱਕ ਲਓ। ਬਾਕੀ ਆ ਲਾਈਟਾਂ ਲੂਟਾਂ ਬਾਈਆਂ ਨੇ MG ਕੇ ਮਾਰ ਕੇ।
ਮਾੜੀ ਮੋਟੀ ਟੱਚਿੰਗ ਫਚਿੰਗ ਰਹਿ ਰਹੀ ਜਿਹੜੀ ਕਰ ਰਹੇ ਆ। ਇੱਧਰ ਵੀ ਲੱਗ ਗਏ ਸਟਿੱਕਰ। ਇੱਧਰ ਪ੍ਰੋਟੈਕ ਲੱਗ ਗਿਆ, ਇੱਧਰ ਸਿੰਪਲ ਸਵਰਾਜ ਹੋ ਗਿਆ।
ਲੈਣਾ ਚਾਹੀਦਾ ਜਿਹੜਾ ਸੈਂਟੀ ਦਾ। ਇਹ ਦੋਨੋਂ ਪਾਸੇ ਨੂੰ ਕੰਮ ਕਰਦਾ ਜੈਕ, ਦੇਖੋ ਤੁਸੀਂ ਦੇਖ ਲਓ, ਇਹ ਇੱਦਾਂ ਦੀ ਲੱਗੀ ਹੋਈ ਹੈ ਪਿੱਛੇ ਉੱਪਰ ਬੈਠਾ ਹੋਇਆ ਵਾ।
ਲੋ ਜੈਕ ਲੱਗੇ ਆ ਚੱਕਣ, ਚੈੱਕ ਕਰਕੇ ਦੇਖਣ ਲੱਗੇ ਆ। ਜੈਕ ਵੀ ਬੜੇ ਤਕੜੇ ਆ, 6 ਇੰਚੀ। ਤੇਲ ਵੀ ਖਾਸਾ ਪੈ ਗਿਆ, ਇੱਕ ਬਾਲਟੀ ਲੈ ਦੇ।
ਘੱਟੋ ਘੱਟ ਮਤਲਬ
20 ਲੀਟਰ ਵਾਲੀ ਬਾਲਟੀ ਲੈ ਦੇ ਆ, ਬਾਲਟੀ ਪੈ ਗਈ। 40-45 ਲੀਟਰ ਕੇ ਲਗਭਗ ਤੇਲ ਪੈ ਜਾ ਇਹਨੂੰ ਜੈਕਾਂ ਨੂੰ, 20-20 ਲੀਟਰ ਦੋਵਾਂ ਨੂੰ। ਆ ਬਾਪੂ ਜੀ ਦਾ ਨਾਮ ਲਿਖਾ ਗਿਆ ਉੱਪਰ। ਥੋੜੀ ਜਿਹੀ ਟੱਚਿੰਗ ਜੀ ਰਹਿ ਰਹੀ ਹੈ, ਬਸ ਕਰ ਰਿਹਾ ਬਾਈ, ਲੱਗਿਆ ਵਾ। ਲੋ ਜੀ ਬਾਈ, ਆਪਣੀ ਮਸ਼ੀਨਰੀ ਦੀ ਫੋਟੋ ਵੀ ਲੱਗ ਗਈ। ਬਾਈ ਕੀ ਦੁਕਾਨ ਹੈ ਭਾਦਸੋਂ, ਰਿੰਪਾ ਸਟਿੱਕਰ। ਬਾਈ ਨੇ ਲਾਈਆਂ ਸਟਿੱਕਰ ਸਾਰੇ ਟਰਾਲੀ ਪਰ। ਸਟਿੱਕਰਾਂ ਵਾਲੀ ਵੀ ਬਾਈ ਨੇ ਐਨ ਤਸੱਲੀ ਕਰਾ ਦੀ ਪੂਰੀ। ਲੋ ਜੀ ਮਿੱਤਰੋ, 1 ਵੱਜ ਗਿਆ ਪੂਰੇ, ਆਪਾਂ ਪਹੁੰਚ ਗਏ ਘਰਾਂ। ਵੀਰਾ ਆਪਣੇ ਗੈਲ ਹੈ, ਘਰਾਂ ਪਹੁੰਚ ਗਏ ਆਪਾਂ। ਤੇਲ ਚਵਾਏ ਹੁਣ। ਮਸ਼ੀਨਾਂ ਬਾਹਰ ਖੜਾ ਲੀਆਂ, ਟਰਾਲੀ ਅੰਦਰ ਲਾ ਦੇ।
ਲੋ ਜੀ ਮਿੱਤਰੋ, ਪਹੁੰਚ ਗਏ ਆਪਾਂ। ਉਹ ਵਾਹਿਗੁਰੂ, 8 ਵਜੇ ਤੁਰੇ ਤੇ 8 ਵਜੇ ਤੁਰ ਕੇ 1 ਵਜੇ ਪੂਰੇ ਘਰਾਂ ਪਹੁੰਚ ਗਏ। ਆ ਗਿਆ ਆਪਣਾ ਬਾਜ। ਬਾਜ ਨੂੰ ਵੀ ਪਤਾ ਲੱਗ ਗਿਆ, ਬਾਜ ਜਦੀ ਆ ਗਿਆ ਉੱਠ ਕੇ। ਦੇਖੋ ਜੀ, ਟਰਾਲੀ ਪਰ ਪੂਰੀ ਰੀਝ ਲਾਈ ਹੈ। ਇੱਕ ਵਾਰ ਅੱਜ ਟਰੱਕ ਵਾਲੇ ਨੇ ਕੰਮ ਹੋਰੇ ਕੁਝ ਕਰ ਦਿੱਤਾ। ਸਰਹੰਦ ਰੋਡ ਚੜ੍ਹੇ, ਰੋਡ ਚੜ੍ਹ ਕੇ ਆਹ ਸਾਈਡ ਲਾ ਗਿਆ। ਆ ਦੇਖੋ, ਨਵੀਂ ਟਰਾਲੀ ਦੀ ਮੂਰਤ ਕਰਦੇ ਆ। ਆ ਦੇਖੋ, ਆ ਘਰੀਟ ਮਾਰ ਬਚਾਅ ਰਹਿ ਗਿਆ, ਆਹ ਥੋੜ੍ਹੀ ਜ਼ਿਆਦਾ ਲੱਗੀ ਹੈ, ਬਚਾਅ ਰਹਿ ਗਿਆ ਬਾਕੀ। ਲੋ ਜੀ, ਤੇਲ ਲੱਗੇ ਚੋਣ।
ਸਾਡਾ ਕਰਨ ਵੀਰ ਆ ਗਿਆ ਜੀ, ਦੇਖੋ।
ਤੇਲ ਲੱਗੇ ਮੰਮੀ ਚੋਣ। ਮੰਮੀ ਮੁਬਾਰਕਾਂ। ਤੇਲ ਲੱਗੇ ਜੀ ਚੋਣ। ਚਲੀਏ ਹੁਣ ਅੰਦਰ। ਨਵੇਂ ਟਰੈਕਟਰ ਗੈਲ ਨਵੀਂ ਟਰਾਲੀ। ਲੋ ਜੀ ਮਿੱਤਰੋ, ਟਰੈਕਟਰ ਕਰਤੇ ਆਪਾਂ ਬੰਦ। ਬਾਪੂ ਜੀ ਦਾ ਨਾਮ ਸਾਨੂੰ ਟਰਾਲੀ ਦਿਖਾਉਂਦਾ ਹੁਣ। ਇਹ ਦੇਖੋ, ਬਚਾਅ ਰਹਿ ਗਿਆ ਬਸ। ਉਰੇ ਤੇ ਹੀ, ਉਰੇ ਤੇ ਲੈ ਕੇ ਬਸ ਆਹ ਘਰੀਟ ਵੱਜੀ ਵੀ ਹੈ। ਕੋਈ ਨਹੀਂ, ਇਹ ਤਾਂ ਮਾੜੀ ਟੱਚ ਜੀ ਹੋ ਜਾਏਗੀ, ਬਾਕੀ ਠੀਕ ਹੈ। ਆ ਬਚ ਗਿਆ ਸਾਰਾ, ਬਾਕੀ ਓਕੇ ਐਨ ਕੰਮ। ਠੀਕ ਹੈ ਮਿੱਤਰੋ, ਟਰਾਲੀ ਵਧੀਆ ਲੱਗੀ। ਬਾਕੀ ਤੁਹਾਨੂੰ ਦੱਸਾਂਗੇ ਇਹਦੀਆਂ ਸਾਰੀਆਂ, ਕੱਲ੍ਹ ਨੂੰ ਭਰਾਂਗੇ ਟਰਾਲੀ। ਕੱਲ੍ਹ ਨੂੰ ਇੱਕ ਟਰੈਕਟਰ ਵੀ ਮਿਲਣਾ ਮਾਸੜ ਉਹਨਾਂ ਨੂੰ, ਟਰੈਕਟਰ ਦਵਾਉਣਾ ਉਹਨਾਂ ਨੂੰ। 52 ਦਾ ਸਾਈ ਕਰਾਈ ਵੀ, ਉਹ ਮਿਲੇਗਾ, ਉਹ ਵੀ ਦਿਖਾਵਾਂਗੇ ਤੁਹਾਨੂੰ ਸਾਰਾ। ਠੀਕ ਹੈ ਮਿੱਤਰੋ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ।